ਗੁਰ ਝਿੜਕੇ ਤਾਂ ਮਿੱਠਾ ਲਗੇ, ਗੁਰ ਬਖਸ਼ੇ ਤਾਂ ਵਡਿਆਈਆਂ, ਗੁਰ ਬਖਸ਼ੇ ਤਾਂ ਵਡਿਆਈਆਂ। ਸਾਡੇ ਜਸਲ ਸਾਡੇ ਜਸਲ ਸਾਹਿਬ ਜੀ ਕਰਦੇ ਨੇ ਨੇਕ ਕਮਾਈਆਂ, ਕਰਦੇ ਨੇ ਨੇਕ ਕਮਾਈਆਂ। ਮੈਂ ਬਲਿਹਾਰੇ ਜਾਵਾਂ ਜਸਲ ਜੀ ਤੁਹਾਡੇ, ਤੁਸੀਂ ਕਰਦੇ ਨੇ ਸੰਗਤਾਂ ਜਨਤਾ ਵਾਲੇ ਨੇਕ ਕਮਾਈਆਂ।
ਵਾਹਿਗੁਰੂ।
ਆ ਦੱਸਿਆ ਨਾ, ਮੇਰਾ ਮੁੰਡਾ ਸਾਡਾ ਇੱਥੇ ਕੰਮ ਕਰਦਾ। ਇਹ ਲੱਖ ਲੱਖ ਰੁਪਈਆ ਸੇਵਾ ਕਰਨ ਵਾਲੇ ਬੰਦੇ, ਜਦੋਂ ਮਰਜ਼ੀ ਕਹਦੇ ਇਹ ਸੱਤ ਵਜੇ ਕਹਿੰਦੇ ਕਹਿੰਦੇ ਇਹਨਾਂ ਦੀ ਜ਼ਮੀਨ ਬਹੁਤੀ ਹੈ ਨਾ ਜੱਟਾਂ ਦੀ, ਪੂਰਾ ਪਰਿਵਾਰ ਬਾਹਰ, ਜਿਹੜੇ ਲੱਖਾਂ ਰੁਪਈਆ ਭੇਜਦੇ ਆ। ਜੇ ਉਦਾਂ ਦਾ ਮਾੜਾ ਹੁੰਦਾ, ਮੈਂ ਕਹਿੰਦਾ ਕਿਤੇ ਆਪਣਾ ਬੰਦਾ ਹੁੰਦਾ ਨਾ ਆਪਣਾ, ਉਹਨੇ ਮਰੋੜਾ ਜਿਹਾ ਮਾਰ ਕੇ ਬਾਹਰ ਨਿਕਲ ਜਾਣਾ ਸੀ।
ਹਾਂ, ਸਹੀ ਗੱਲ ਹੈ।
ਬਾਬੇ ਦਾ ਮੇਰੇ ਸਾਰਿਆਂ ਸਾਹਮਣੇ ਬੇਇੱਜ਼ਤੀ ਕਰ।
ਹਾਂ, ਇਹ ਇੱਕ ਸਹੀ ਹੈ ਜੀ, ਇਹ ਇਹ ਮੈਨੂੰ
ਆਹਾ,
ਇਹ ਹੈ ਨਾ ਤਾਕਤ,
ਨਹੀਂ ਜੀ, ਇਹ ਤਾਕਤ ਹੈ।
ਸਹਿਣ ਸਹਿਣ
ਠੀਕ ਹੈ? ਉਰੇ ਅੰਦਰ ਮੇਰਾ ਪੁੱਤ, ਕਿੱਡੀ ਗੱਲ ਹੈ,
ਮੁਕੱਦਰ ਨਾਲ ਪਿਆਰ ਮਿਲਦਾ ਜੀ ਗਲਵੱਕੜੀ ਦਾ।
ਕਿੱਡੀ ਗੱਲ ਹੈ, ਠੀਕ ਹੈ ਨਾ? ਇਹਨਾਂ ਦੇ ਦਿਲ 'ਚ ਨਹੀਂ, ਕਹਿੰਦੇ ਸਾਡਾ ਬਜ਼ੁਰਗ ਆ, ਸਾਨੂੰ ਰੱਬ ਕਰਕੇ ਮੰਨਦੇ, ਸਾਡੀ ਸੇਵਾ। ਇਹ ਕਹਿੰਦੇ ਜੋ ਸਾਡੇ ਰੱਬ ਨੇ ਕਹਿਤਾ ਸਾਡੇ ਭਾਗੀ ਇਦਾਂ ਦੇ ਸਾਡੇ ਆ, ਤਦੇ ਏਡਾ ਕੁਝ ਬਣ ਗਿਆ।
ਸਹੀ ਗੱਲ।
ਜੇ ਸੰਗਤ ਨਾਲ ਦੀ ਕਿੱਥੋਂ ਬਣਨਾ ਸੀ? ਗੁਰ ਝਿੜਕੇ ਤਾਂ ਮਿੱਠਾ ਲਾਗੇ। ਮਿਸਤਰੀ ਛੁੱਟੀ ਤੇ ਗਏ ਹੋਏ ਆ। ਆਹ ਦੇਖੋ ਹੁਣ ਦੁਬਾਰਾ ਦੁਬਾਰਾ ਇਹ ਕੀ ਬਣਾ ਰਹੇ ਆ। ਐਸੀ ਲਾਰ ਤੁਝ ਬਿਨ ਕੌਣ ਕਰੇ, ਮੇਰੇ ਸਤਿਗੁਰੂ ਜੀਓ। ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਜਾ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਟਰੇ। ਨੀਚੋਂ ਊਚ ਕਰੇ ਮੇਰਾ ਗੋਵਿੰਦ, ਕਾਹੋ ਤੇ ਨਾ ਡਰੇ। ਨਾਮਦੇਵ ਕਬੀਰ ਤਰਲੋਚਨ ਸਦਨਾ ਸਹਿਨ ਧਰੇ। ਕਹੇ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਸਤਿਗੁਰਾਂ ਨੇ ਲਾਸਟ ਕਹਿਤਾ ਸੰਤਾਂ ਨੂੰ ਵੀ, ਸੁਣੋ ਕਹਿੰਦੇ ਸਾਰੇ ਜਣੇ ਪ੍ਰਮਾਤਮਾ ਦਾ ਨਾਮ ਜਪਿਆ ਕਰੋ ਜੇ ਤਰਨਾ ਤਾਂ। ਕਹੇ ਰਵਿਦਾਸ ਸੁਣੋ ਰੇ ਸੰਤੋ ਸੁਣੋ, ਹਰ ਜੀਉ ਤੇ ਸਭੇ ਸਰੇ।
ਸੁਣੋ ਰੇ ਸੰਤ।
ਇਹ ਹਰੀ ਦਾ ਨਾਮ ਜਪਣ ਲੱਗੇ ਤਰਦਾ ਬੰਦਾ, ਉਦਾਂ ਨਹੀਂ ਤਰਦਾ। ਆਓ ਚੱਲੀਏ, ਦੇਖੋ ਕਿੰਨਾ ਸੋਹਣਾ ਬਾਉਂਡਰੀਆਂ ਬਣੀਆਂ ਆ।
ਬਹੁਤ।
ਇਹ ਪੈਸਾ ਕਿਹਦਾ? ਸੰਗਤ ਦਾ ਹੀ ਆ। ਬਾਬਾ ਮਹਿੰਦਰਪਾਲ ਕਿਹੜਾ ਹਲ ਚਲਾਉਂਦਾ ਹੈ? ਇਹ ਤਾਂ ਬਾਪੂ ਦਾ ਧਨ ਆ, ਇਹ ਸੰਗਤਾਂ ਦਾ ਧਨ ਆ। ਆ ਜਾਓ ਭਰਾਵਾ, ਆ ਪੌੜੀਆਂ ਇੱਕ ਪਾਸੇ ਚੜ੍ਹ ਜਾਓ, ਦੂਜੇ ਪਾਸੇ ਉਤਰ ਜਾਓ। ਆ ਸਭ ਟਾਇਲ ਲੱਗ ਰਹੀ ਆ ਹੁਣ, ਸਾਰਾ ਟਾਇਲ ਲੱਗ ਕੇ ਇੱਕ ਵਾਰੀ ਦੀ ਰਗੜਾਈ ਕਰ ਦਿਆਂਗੇ। ਹੁਣ ਇਹ ਥੱਲੇ ਕਹਿੰਦੇ ਆਹ ਹਰੀ ਟਾਇਲ ਲਾਉਣੀ ਆ। ਮੈਂ ਕਿਹਾ ਲਾ ਦਿੰਦੇ ਆ।
ਉਹ ਜਿਹਦੀ ਗੱਲ ਕਰਦਾ ਹਟਿਆ ਮੈਂ ਨਾ ਮੁੰਡੇ ਦੀ ਅੰਦਰ, ਉਹਦਾ ਭਰਾ ਜਦ ਪਹਿਲੀ ਵਾਰ ਸਾਡੇ ਕੋਲ ਆਉਂਦਾ ਜੀ,
ਖੋਲ ਦੀ ਆਵਾਜ਼ ਬਸ।
ਜੀ,
ਉਹਨੂੰ ਮੈਂ ਦੱਸਿਆ ਵੀ ਤੂੰ ਜੱਟਾਂ ਦਾ ਹੀ ਚਮਾਰ। ਉਹ ਕਹਿੰਦਾ ਜੀ ਮੈਂ ਵੀ ਚਮਾਰ। ਮੈਂ ਕਿਹਾ ਸੱਚੀ? ਕਹਿੰਦਾ ਸੱਚੀ। ਆ ਫਿਰ ਮੈਂ ਕਿਹਾ ਬਾਣੀ ਪੜ੍ਹੀਏ। ਉਹ ਬੋਲਣਾ, ਮੇਰੇ ਗੁਰੂ ਰਵਿਦਾਸ, ਮੇਰੇ ਗੁਰੂ ਰਵਿਦਾਸ,
ਥੋੜਾ ਨਾਲ ਨਾਲ ਹੋ ਜਾਓ।
ਮੇਰੇ ਗੁਰੂ ਰਵਿਦਾਸ, ਮੇਰੇ ਗੁਰੂ ਰਵਿਦਾਸ।
ਸਾਡੇ ਗੁਰੂ ਰਵਿਦਾਸ, ਸਾਡੇ ਗੁਰੂ ਰਵਿਦਾਸ,
ਸਾਡੇ ਗੁਰੂ ਰਵਿਦਾਸ, ਸਾਡੇ ਗੁਰੂ ਰਵਿਦਾਸ।
ਸਾਡੀ ਸੁਣੋ ਜੀ ਪੁਕਾਰ, ਸਾਡੀ ਸੁਣੋ ਜੀ ਪੁਕਾਰ,
ਸਾਡੀ ਸੁਣੋ ਜੀ ਪੁਕਾਰ, ਸਾਡੀ ਸੁਣੋ ਜੀ ਪੁਕਾਰ।
ਅਸੀਂ ਚੱਲ ਕੇ ਦੁਆਰੇ ਤੇਰੇ ਆਏ ਹਾਂ, ਅਸੀਂ ਚੱਲ ਕੇ ਦੁਆਰੇ ਤੇਰੇ ਆਏ ਹਾਂ,
ਅਸੀਂ ਚੱਲ ਕੇ ਦੁਆਰੇ ਤੇਰੇ ਆਏ ਹਾਂ, ਅਸੀਂ ਚੱਲ ਕੇ ਦੁਆਰੇ ਤੇਰੇ ਆਏ।
ਕੇ ਦੁਆਰੇ ਤੇਰੇ ਆਏ ਹਾਂ। ਇਹ ਮੂਰਤੀ ਕਹਿਣ ਚੜਾਈ ਆ ਸੁਲੱਖਣ ਸਿੰਘ ਸੰਘੇੜਾ, ਤਲਵਣ ਦੇ ਰਹਿਣ ਵਾਲਾ ਜੱਟਾਂ ਦਾ ਮੁੰਡਾ, ਅੰਮ੍ਰਿਤਧਾਰੀ, ਜਿਹਨੂੰ ਕਿਹਾ ਵਾ ਗੁਰੂ ਮਹਾਰਾਜ ਦੀ ਮੂਰਤੀ ਲੈਣੀ, ਰਵਿਦਾਸ ਮਹਾਰਾਜ ਦੀ ਅਖੰਡ ਪਾਠ, ਉਹਨੇ ਇੱਕ ਲੱਖ ਰੁਪਇਆ ਮੱਥਾ ਟੇਕ ਕਹਿੰਦਾ ਅਖੰਡ ਪਾਠ ਵੀ ਕਰਾਉਣ, ਲੰਗਰ ਵੀ ਚਲਾਉਣਾ, ਮੂਰਤੀ ਮੂਰਤੀ ਵੀ ਸੱਠ ਹਜ਼ਾਰ ਦੇ ਹਿਸਾਬ ਨਾਲ ਸੱਤਰ ਤੇ ਇੱਥੇ ਪਈਆ ਕਿਰਾਇਆ ਕੁਰਾ ਖਰਚ ਇਹ ਅਖੰਡ ਪਾਠ। ਮੇਰਾ ਕਹਿਣ ਦਾ ਮਤਲਬ ਆ, ਅਸੀਂ ਐਵੇਂ ਜਾਤਾਂ ਦੀ ਵੰਡ ਪਾਈ ਜਾਂਦੇ ਆ। ਸਾਰੇ ਘਰ ਵਿੱਚ ਪਰ ਆਂਡੇ ਦਿੰਦਾ, ਸਾਰੇ ਨਹੀਂ ਮਾੜੇ ਹੁੰਦੇ, ਕਈ ਆਂਡੇ ਮਾੜੇ ਹੁੰਦੇ ਕਈ ਚੰਗੇ। ਹਰ ਇੱਕ ਕੌਮ ਦੇ ਵਿੱਚ ਮਾੜੇ ਵੀ ਆ ਤੇ ਚੰਗੇ ਵੀ ਆ। ਆਪਾਂ ਸਾਰਿਆਂ ਨੂੰ ਨਾ ਦਰਲੀਏ, ਇਸ ਕਰਕੇ ਚੰਗਾ ਨਹੀਂ ਗੱਲ। ਬਹੁਤ ਬਹੁਤ ਬੰਦੇ ਖਰੇ ਖਰੇ ਆ ਜਿਹੜੀ ਸੇਵਾ ਕਰਦੇ ਆ। ਸੁਲੱਖਣ ਸਿੰਘ ਤੂੰ ਰਾਜੀ ਖੁਸ਼ੀ ਰਹਿ ਯਾਰ, ਤੂੰ ਗੁਰੂ ਸਾਹਿਬ ਦਾ ਸਰੂਪ ਲਿਆ ਕੇ ਸਾਨੂੰ ਦਿੱਤਾ। ਅਤੇ ਗੱਲ ਆਪਾਂ ਏਦਾਂ ਕਰੇ, ਉਹ ਕਿਹੜਾ ਕੋਲਿਆ ਬੈਠਾ, ਆਪਾਂ ਕਹਿੰਦੇ ਸੁਲੱਖਣ ਸਿੰਘ ਤੂੰ ਰਾਜੀ ਖੁਸ਼ੀ ਰਹਿ। ਇਹ ਸਤਿਗੁਰਾਂ ਦੀ ਆਵਾਜ਼ ਆ ਤੇ ਜੈ ਜੈ ਕਰ। ਆਓ ਮਹਾਰਾਜ ਸਤਨਾਮ।